ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ, ਅੱਜ ਪੰਜਾਬ ਦੀ ਕੈਬਨਿਟ ਦੀ ਅਹਿਮ ਮੀਟਿੰਗ ਹੋਈ ਹੈ ਅਤੇ ਇਸ ਮੀਟਿੰਗ ਦੇ ਵਿੱਚ ਕਾਫੀ ਵੱਡੇ ਫੈਸਲੇ ਲਿੱਤੇ ਗਏ ਨੇ। ਚੰਡੀਗੜ੍ਹ ਸਥਿਤ ਮੁੱਖ ਮੰਤਰੀ ਨਿਵਾਸ ਦੇ ਉੱਤੇ ਮੀਟਿੰਗ ਹੋਈ ਤੇ ਕੈਬਨਿਟ ਬੈਠਕ ਤੋਂ ਬਾਅਦ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੇ ਰਾਹੀਂ ਬੈਠਕ ਦੇ ਵਿੱਚ ਲਿੱਤੇ ਗਏ ਫੈਸਲਿਆਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਜਨਮ ਅਤੇ ਮੌਤ ਰਜਿਸਟ੍ਰੇਸ਼ਨ ਨਿਯਮਾਂ 2004 ਦੇ ਵਿੱਚ ਸੋਧ ਨੂੰ ਜਿਹੜੀ ਆ ਪ੍ਰਵਾਨਗੀ ਦੇ ਦਿੱਤੀ ਗਈ ਹੈ। ਰਿਕਾਰਡ ਸੋਧ ਦੀਆਂ ਜੋ ਸ਼ਕਤੀਆਂ ਨੇ ਉਹ ਵੀ ਡਿਪਟੀ ਕਮਿਸ਼ਨਰਾਂ ਨੂੰ ਦੇ ਦਿੱਤੀਆਂ ਗਈਆਂ ਨੇ। ਤਾਂ ਇਸ ਤੋਂ ਇਲਾਵਾ ਕਈ ਹੋਰ ਵੱਡੇ ਫੈਸਲੇ ਵੀ ਹੋਏ ਨੇ। ਆਓ ਜਾਣਦੇ ਹਾਂ ਕਿਸ ਤਰੀਕੇ ਦੇ ਫੈਸਲੇ ਅੱਜ ਦੀ ਕੈਬਨਿਟ ਦੇ ਵਿੱਚ ਹੋਏ ਨੇ।
ਅੱਜ ਪੰਜਾਬ ਕੈਬਨਿਟ ਦੀ ਇੱਕ ਅਹਿਮ ਮੀਟਿੰਗ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ, ਜਿਹਦੇ ਵਿੱਚ ਬਹੁਤ ਸਾਰੇ ਮਹੱਤਵਪੂਰਨ ਫੈਸਲੇ ਪੰਜਾਬ ਦੀਆਂ ਵੱਖ-ਵੱਖ ਪਾਲਿਸੀਆਂ ਦੇ ਉੱਤੇ, ਪੰਜਾਬ ਦੇ ਰੈਵਨਿਊ ਨੂੰ ਦੇਖਦੇ ਹੋਏ, ਕੁਝ ਜਿਹੜੇ ਪ੍ਰਸ਼ਾਸਨਿਕ ਸੁਧਾਰ ਸੀ ਉਹਨਾਂ ਨੂੰ ਦੇਖਦੇ ਹੋਏ ਲਏ ਗਏ, ਜਿਨ੍ਹਾਂ ਵਿੱਚੋਂ ਮੁੱਢਲੇ ਰੂਪ ਵਿੱਚ ਪਹਿਲਾ ਜਿਹੜਾ ਏਜੰਡਾ ਸੀਗਾ ਉਹ ਪੰਜਾਬ ਰਾਜ NRI commission ਆ ਜਿਹੜਾ, ਉਹਦੀ ਸਾਲਾਨਾ ਰਿਪੋਰਟ ਸੀਗੀ। ਸਾਲਾਨਾ ਪਿਛਲੇ ਸਾਲ ਦੌਰਾਨ ਉਹਨਾਂ ਨੇ ਕੀ ਕੀ ਕੰਮ ਕੀਤਾ, ਉਹ ਸਾਲਾਨਾ ਰਿਪੋਰਟ ਜਿਹੜੀ ਆ ਅੱਜ ਦੀ ਇਸ ਕੈਬਨਿਟ 'ਚ ਰੱਖੀ ਗਈ, ਜਿਹਨੂੰ ਸਾਰਿਆਂ ਨੇ ਪਾਸ ਕੀਤਾ। ਔਰ ਉਸ ਤੋਂ ਬਿਨਾਂ ਦੂਸਰਾ ਜਿਹੜਾ ਸੀਗਾ ਕਿ ਪਰਸੋਨਲ ਡਿਪਾਰਟਮੈਂਟ ਦੇ ਅੰਦਰ ਲਗਭਗ 800 ਤੋਂ ਉੱਪਰ ਕੇਸ ਜਿਹੜੇ ਨੇਗੇ ਉਹ ਆਨਰੇਬਲ ਹਾਈ ਕੋਰਟ 'ਚ ਚੱਲ ਰਹੇ ਨੇਗੇ। ਉਹਨਾਂ ਕੇਸਾਂ ਦੇ ਅੰਦਰ ਜਦੋਂ ਸਾਡੇ ਆਫੀਸਰ ਸਾਹਿਬਾਨ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਟੈਕਨੀਕਲਟੀ ਰਹਿ ਜਾਂਦੀਆਂ ਨੇਗੀਆਂ, ਕੋਈ ਨਾ ਕੋਈ ਲੀਗਲ ਹਿੱਚ ਰਹਿ ਜਾਂਦੀ ਆ, ਤਾਂ ਉਹਨੂੰ ਠੀਕ ਕਰਨ ਦੇ ਲਈ ਅੱਜ ਅਸੀਂ ਇੱਕ ਨਵੀਂ ਅਸਾਮੀ ਦੀ ਰਚਨਾ ਕੀਤੀ ਆ, ਜਿਹੜੀ ਆ ਲਾ ਆਫੀਸਰ ਹੋਊਗਾ ਲਿਟੀਗੇਸ਼ਨ ਦਾ, ਤਾਂ ਕਿ ਜਿਹੜਾ ਪਰਸੋਨਲ ਡਿਪਾਰਟਮੈਂਟ ਦਾ ਕੰਮਕਾਰ ਆ ਉਹ ਅੱਛੇ ਤਰੀਕੇ ਦੇ ਨਾਲ ਠੀਕ ਢੰਗ ਨਾਲ ਚੱਲ ਸਕੇ। ਇਸ ਤੋਂ ਬਿਨਾਂ ਅਹਿਮ ਫੈਸਲਾ ਲੈਂਦੇ ਆ ਇੱਕ ਬਹੁਤ ਵੱਡਾ ਸੀਗਾ the Water Amendment Act 2024, Prevention and Control of Pollution Amendment Act 2024 ਦੇ ਵਿੱਚ ਇੱਕ ਬਹੁਤ ਵੱਡੀ ਸੋਧ ਕੀਤੀ ਗਈ। ਅੱਗੇ ਇਸ ਐਕਟ ਦੇ ਵਿੱਚ ਇਹ ਹੁੰਦਾ ਸੀਗਾ ਕਿ ਸਜ਼ਾ ਦਾ ਪ੍ਰਾਵਧਾਨ ਸੀਗਾ ਕਿ ਜੇਕਰ ਕੋਈ ਵੀ ਵਿਅਕਤੀ ਇਸ ਐਕਟ ਦੀ ਕਿਸੇ ਵੀ ਪ੍ਰੋਵੀਜ਼ਨ ਨੂੰ ਤੋੜਦਾ ਸੀਗਾ ਤਾਂ ਉਹਨੂੰ ਸਜ਼ਾ ਸਾਲ, 6 ਮਹੀਨੇ, 3 ਮਹੀਨੇ ਜਿਹੜੇ ਨੇਗੇ ਉਹ ਕੀਤੀ ਜਾਂਦੀ ਸੀ। ਹੁਣ ਉਹਨੂੰ ਡੀਕ੍ਰਿਮੀਨਲਾਈਜ਼ ਕੀਤਾ ਗਿਆ ਗਾ।
ਸੋ ਉਸ ਦੇ ਤਹਿਤ ਜਿਹੜਾ ਹੁਣ ਵੱਡਾ ਫੈਸਲਾ ਕੀਤਾ ਗਿਆ ਕਿ ਹੁਣ ਜੇਲ੍ਹ 'ਚ ਨਹੀਂ ਜਾਊਗਾ, ਬਲਕਿ ਉਹਨੂੰ ਮੋਨੀਟਰਿੰਗ ਜਿਹੜੇ ਪੈਸੇ ਨੇ, ਫਾਈਨ ਜਿਹੜਾ, ਜੇ ਮੈਂ ਗੱਲ ਕਰਾਂ ਪੈਨਲਟੀ ਦੇ ਰੂਪ ਵਿੱਚ ਫਾਈਨ ਦੇਣਾ ਪਊਗਾ, ਜਿਹੜਾ 5000 ਤੋਂ ਲੈ ਕੇ 15 ਲੱਖ ਤੱਕ ਵੱਖ-ਵੱਖ ਪ੍ਰੋਵੀਜ਼ਨਾਂ 'ਚ ਹੋਊਗਾ ਕਿ ਜੇਕਰ ਕੋਈ ਇਸ ਐਕਟ ਦੇ ਅੰਦਰ ਕੋਈ ਵੀ ਗਲਤੀ ਕਰਦਾਗਾ, ਜਿਹੜੀ ਆਲਰੇਡੀ ਸੀਗੀ ਉਹ, ਕਿਉਂਕਿ ਗਵਰਨਮੈਂਟ ਆਫ ਇੰਡੀਆ ਨੇ ਵੀ ਐਕਟ ਨੂੰ ਸੋਧਿਆ, ਗਵਰਨਮੈਂਟ ਆਫ ਇੰਡੀਆ ਨੇ ਸੋਧਿਆ ਔਰ ਲਗਭਗ 18 ਸਟੇਟਾਂ ਨੇ ਵੀ ਇਸ ਐਕਟ ਨੂੰ ਸੋਧਿਆ, ਤੋਂ ਪੰਜਾਬ ਰਾਜ ਜਿਹੜਾ 19ਵਾਂ ਸਟੇਟ ਆ ਜਿਹਦੇ ਅੰਦਰ ਅਸੀਂ ਇਹ ਪ੍ਰੋਵੀਜ਼ਨਾਂ ਚੇਂਜ ਕੀਤੀਆਂ ਨੇ। ਹੁਣ ਸੈਂਟੈਂਸ ਜਿਹੜਾ ਹੈਗਾ, ਜਿਹਨੂੰ ਆਪਾਂ ਕਹਿ ਦਈਏ ਜੇਲ੍ਹ ਜਾਣ ਦਾ ਜਿਹੜਾ ਕੰਮ ਸੀਗਾ, ਉਹ ਖਤਮ ਹੋਇਆ ਗਿਆ। ਹੁਣ 5000 ਤੋਂ ਲੈ ਕੇ 15 ਲੱਖ ਰੁਪਏ ਤੱਕ ਜਿਹੜਾ ਉਹ ਜੁਰਮਾਨਾ ਲੱਗੂਗਾ ਔਰ ਇਹਦੇ ਵਿੱਚ ਅਸੀਂ ਇੱਕ ਐਡਜੂਡੀਕੇਟਿੰਗ ਆਫੀਸਰ ਸੈਕਟਰੀ ਲੈਵਲ ਦੇ ਪੱਧਰ ਦਾ ਉਹ ਨਿਯੁਕਤ ਕਰਾਂਗੇ, ਜਿਹਦੇ ਕੋਲੇ ਜਾ ਕੇ ਸਾਰੀ ਜਿਹੜੀ ਆ ਪ੍ਰਕਿਰਿਆ ਪੂਰੀ ਹੋਊਗੀ ਕੀ ਕੀ ਉਹਨੇ ਜਿਹੜਾ ਗਲਤ ਕੰਮ ਕੀਤਾ ਗਾ। ਔਰ ਇਸ ਤੋਂ ਬਿਨਾਂ ਇੱਕ ਚੇਅਰਮੈਨ ਜਿਹੜਾ ਉਹ ਵੀ ਬਣੂਗਾ। ਬਟ ਲੇਕਿਨ ਕੰਸੈਂਟ ਵਾਲਾ ਜਿਹੜਾ ਚੈਪਟਰ ਹੈਗਾ, ਉਹ ਸੈਕਸ਼ਨ 25, ਉਹਦੇ 'ਚ ਕੋਈ ਸੋਧ ਨਹੀਂ ਕੀਤੀ ਹੈਗੀ। ਜਿਹੜਾ ਕੰਸੈਂਟ ਦਾ ਇਸ਼ੂ ਆ, ਉਹਨੂੰ ਲੈ ਕੇ ਅਸੀਂ ਚੁੱਪ ਆ, ਸ਼ਾਂਤ ਹੈ ਤੇ ਕਿਉਂਕਿ ਜੇਕਰ ਕੋਈ ਵੱਡਾ ਗਲਤ ਕੰਮ ਕਰਦਾ, ਉਹ ਉਸ ਪੁਰਾਣੀ ਸਜ਼ਾ ਰਹੂਗੀ। ਜਿਹੜੇ ਛੋਟੇ ਆਫੈਂਸਸ ਨੇਗੇ, ਜਿਨ੍ਹਾਂ ਵਿੱਚ ਮੈਂ ਸਮਝਦਾ ਅਨਨੈਸੈਸਰਲੀ ਔਰ ਕਿਤੇ ਨਾ ਕਿਤੇ ਉਹ ਕਰਪਸ਼ਨ ਦਾ ਵੀ ਅੱਡਾ ਬਣ ਜਾਂਦੇ ਸੀਗੇ, ਉਹਦੇ ਅੰਦਰ ਇਹ ਹੈ ਕਿ ਬੰਦਾ 5000 ਤੋਂ ਲੈ ਕੇ 15,000 ਰੁਪਏ ਤੱਕ ਦਾ, 15 ਲੱਖ ਤੱਕ ਦਾ ਸੌਰੀ, ਅਸੀਂ ਪ੍ਰਾਵਧਾਨ ਕੀਤਾ ਗਿਆ। ਇਸ ਤੋਂ ਬਿਨਾਂ ਅੱਜ ਇੱਕ ਅਹਿਮ ਫੈਸਲਾ ਹੋਰ ਜਿਹੜਾ ਪੰਜਾਬ 'ਚ ਕਾਫੀ ਲੰਬੇ ਅਰਸੇ ਤੋਂ ਜਿਹੜਾ ਪੈਂਡਿੰਗ ਪਿਆ ਸੀਗਾ, ਪੰਜਾਬ ਜਨਮ ਤੇ ਮੌਤ ਰਜਿਸਟ੍ਰੇਸ਼ਨ ਨਿਯਮ 204 2004। ਇਹਦੇ ਵਿੱਚ ਕੀ ਸੀਗਾ ਕਿ ਜੇਕਰ ਤੁਹਾਡੀ ਬੱਚਾ ਪੈਦਾ ਹੋਣ ਤੋਂ ਬਾਅਦ ਜੇਕਰ ਕੋਈ ਵੀ ਵਿਅਕਤੀ ਆਪਣੇ ਬੱਚੇ ਦਾ ਜਨਮ ਦੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਵਿਦਇਨ 1 ਈਅਰ ਨਹੀਂ ਕਰਾਉਂਦਾ ਸੀਗਾ, ਤਾਂ ਉਹਨੂੰ ਮੈਜਿਸਟ੍ਰੇਟ ਸਾਹਿਬ ਕੋਲ ਜਾ ਕੇ, ਉਹਨੂੰ ਅਦਾਲਤ ਦੇ ਵਿੱਚ ਜਾ ਕੇ ਉਥੋਂ ਇੱਕ ਆਰਡਰ ਪਾਸ ਕਰਵਾਉਣਾ ਪੈਂਦਾ ਸੀਗਾ, ਇੱਕ ਆਰਡਰ ਲੈਣਾ ਪੈਂਦਾ ਸੀਗਾ ਔਰ ਬਹੁਤ ਵੱਡਾ ਇਹਦੇ ਵਿੱਚ ਉਹਨੂੰ ਐਵੀਡੈਂਸ ਦੇਣਾ ਪੈਂਦਾ ਸੀਗਾ ਮੈਂ ਕਿਉਂ ਨਹੀਂ ਇੱਕ ਸਾਲ ਦੇ ਅੰਦਰ ਕਰਵਾਇਆ, ਇਹਦਾ ਜਨਮ ਕਿੱਥੇ ਹੋਇਆ ਸੀ। ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ ਸੀਗੀਆਂ ਆਉਂਦੀਆਂ ਸੀਗੀਆਂ। ਹੁਣ ਇਹਨੂੰ ਸੋਧ ਕੀਤਾ ਗਿਆ, ਸਾਰੀਆਂ ਪਾਵਰਾਂ ਜਿਹੜੀਆਂ ਨੇਗੀਆਂ ਉਹ ਆਨਰੇਬਲ ਡੀਐਮ ਸਾਹਿਬ ਨੂੰ ਦਿੱਤੀਆਂ, ਡਿਪਟੀ ਕਮਿਸ਼ਨਰ ਸਾਹਿਬ ਨੂੰ ਦਿੱਤੀਆਂ ਨੇਗੀਆਂ ਕਿ ਸੈਲਫ ਡੈਕਲੇਰੇਸ਼ਨ ਲੈ ਕੇ ਉਹ ਜਿਹੜਾ ਆਪਣਾ ਜਨਮ ਰਜਿਸਟਰਡ ਕਰਵਾ ਸਕਦਾ ਗਾ। ਇਸ ਤੋਂ ਬਿਨਾਂ ਇਸੇ ਐਕਟ ਦੇ ਅੰਦਰ ਇੱਕ ਹੋਰ ਸੋਧ ਹੋਈ ਆ ਕਿ ਜੇਕਰ ਕੋਈ ਵਿਅਕਤੀ ਕਿਸੇ ਬਿਮਾਰੀ ਨਾਲ ਉਹਦੀ ਮੌਤ ਹੁੰਦੀ ਆ, ਤਾਂ ਡਾਕਟਰ ਨੂੰ ਰੀਜ਼ਨ ਜਿਹੜਾ ਸਰਟੀਫਿਕੇਟ 'ਚ ਲਿਖਣਾ ਪਊਗਾ, ਸਰਟੀਫਿਕੇਟ ਦੇ ਅੰਦਰ ਲਿਖਣਾ ਪਊਗਾ ਕਿ ਇਹਦੀ ਮੌਤ ਸਿਰੋਸਿਸ ਨਾਲ ਹੋਈ ਆ, ਹਾਰਟ ਅਟੈਕ ਨਾਲ ਹੋਈ ਆ, ਬ੍ਰੇਨ ਅਟੈਕ ਨਾਲ ਹੋਈ ਆ, ਜਾਂ ਹੋਰ ਵੀ ਜੋ ਵੀ ਰੀਜ਼ਨ ਹੈਗਾਗਾ।
ਜਿਹੜਾ ਵੀ ਰੀਜ਼ਨ ਹੈਗਾਗਾ, ਉਹ ਰੀਜ਼ਨ ਜਿਹੜਾ ਡਾਕਟਰ ਨੂੰ ਸਾਈਟ ਕਰਨਾ ਪਊਗਾ, ਉਹੀ ਰੀਜ਼ਨ ਜਿਹੜਾ ਉਹ ਅੱਗੇ ਸਰਟੀਫਿਕੇਟ 'ਚ ਹੋਊਗਾ, ਕਿਉਂਕਿ ਨਹੀਂ ਵਿਦਆਊਟ ਰੀਜ਼ਨ ਕਈ ਵਾਰ ਕੱਲ੍ਹ ਨੂੰ ਲੀਗਲ ਪ੍ਰੋਬਲਮਾਂ ਆਉਂਦੀਆਂ ਸੀਗੀਆਂ। ਜੇ ਮੈਂ ਕਹਿ ਲਵਾਂ, ਮੈਂ ਵਕੀਲ ਹਾਂ, ਇਸ ਕਰਕੇ ਮੈਂ ਕਹਿ ਸਕਦਾਗਾ ਕਿ ਜੇਕਰ ਕਿਸੇ ਨੇ ਵਿਲ ਵਸੀਅਤ ਕਰਾਈ ਆ, ਉਹ ਕਈ ਵਾਰ ਕੀ ਹੁੰਦਾ ਸੀਗਾ, ਮੌਤ ਤੋਂ 4 ਦਿਨ ਪਹਿਲਾਂ ਵਸੀਅਤ ਹੋ ਜਾਂਦੀ ਸੀਗੀ ਔਰ ਪਤਾ ਹੁਣ ਲੱਗ ਜਾ ਕਰੂਗਾ, ਡਾਕਟਰ ਦੱਸ ਦਿਆ ਕਰੂਗਾ ਕਿ ਭਾਈ ਇਹ ਤਾਂ ਕੋਮੇ 'ਚ 3 ਮਹੀਨੇ ਦਾ ਪਿਆ ਸੀਗਾ। ਕਈ ਵਾਰ ਹੁੰਦਾ ਨਾ, ਪਿੰਡਾਂ ਚੱਲਦਾ ਸੀ, ਉਹ ਮਰੇ ਪਏ ਵਿਅਕਤੀ ਦੇ 10 ਅੰਗੂਠਾ ਲਵਾ ਕੇ ਕੰਮ ਚਲਾ ਲੈਂਦੇ ਸੀਗੇ। ਸੋ ਉਹ ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮਾਂ ਆਉਂਦੀਆਂ ਸੀਗੀਆਂ ਤੇ ਉਹਦੇ ਤੋਂ ਜਿਹੜਾ ਵੱਡੀ ਰਾਹਤ ਜਿਹੜੀ ਆ ਉਹ ਮਿਲੂਗੀ। ਇਸ ਤੋਂ ਬਿਨਾਂ ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਸੀ, ਮੁੱਖ ਮੰਤਰੀ ਤੀਰਥ ਯਾਤਰਾ ਦੇ ਵਿੱਚ ਵੀ ਬਦਲਾਅ ਕੀਤਾ ਗਿਆ। ਪਹਿਲਾਂ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਆਉਂਦੀ ਸੀਗੀ। ਹੁਣ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਰੈਵਨਿਊ ਡਿਪਾਰਟਮੈਂਟ ਕੋਲੇ ਅਸੀਂ ਦਿੱਤੀ ਆ, ਕਿਉਂਕਿ ਧਰਮਾਰਥ ਦਾ ਕੰਮ ਜਿਹੜਾ ਹੈਗਾ ਉਹ ਡਿਪਾਰਟਮੈਂਟ ਜਿਹੜਾ ਆਲਰੇਡੀ ਰੈਵਨਿਊ ਕੋਲੇ ਸੀਗਾ। ਸੋ ਅਸੀਂ ਇਹ ਵੀ ਫੈਸਲਾ ਕੀਤਾ ਕਿ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਰੈਵਨਿਊ ਡਿਪਾਰਟਮੈਂਟ ਕੋਲੇ ਜਾਊਗੀ ਔਰ ਮੁੱਖ ਮੰਤਰੀ ਸਾਹਿਬ ਇਹਦੇ ਲਈ ਇੱਕ ਸਮਿਤੀ ਦਾ ਗਠਨ ਕਰਨਗੇ। ਇਹਦੇ ਲਈ ਇੱਕ ਸਮਿਤੀ ਦਾ ਗਠਨ ਕਰਨਗੇ ਜਿਹੜਾ ਕੰਮਕਾਰ ਦੇਖੂ ਕਿਹੜੇ ਕਿਹੜੇ ਜਗ੍ਹਾ ਤੇ ਜਾਣਾ ਗਾ, ਕਿਹੜੇ ਕਿਹੜੇ ਧਾਰਮਿਕ ਜਗ੍ਹਾ ਜਿਹੜੀਆਂ ਨੇ ਉਹ ਆਇਡੈਂਟੀਫਾਈ ਕਰਨੀਆਂ ਨੇ। ਉਹਦਾ ਕੰਮਕਾਰ ਵਿਸਥਾਰ ਸਹਿਤ ਦੁਬਾਰਾ ਜਿਹੜੀ ਇਹਦੇ ਤੇ ਸੀਐਮ ਸਾਹਿਬ ਆਰਡਰ ਜਾਰੀ ਕਰਨਗੇ ਕਿ ਕੀ ਕੀ ਹੋਊ। ਔਰ ਇਸ ਤੋਂ ਬਿਨਾਂ ਜਿਹੜੀ ਮੈਂ ਸਮਝਦਾ ਹਰੇਕ ਸਾਲ ਪੰਜਾਬ ਦੇ ਅੰਦਰ ਐਕਸਾਈਜ਼ ਦੀ ਪਾਲਿਸੀ ਆਉਂਦੀ ਆ ਪੰਜਾਬ ਦੇ ਅੰਦਰ, ਕਿਉਂਕਿ ਹਰੇਕ ਪਾਲਿਸੀ ਜਿਹੜੀ ਆ ਪੰਜਾਬ ਐਕਸਾਈਜ਼ ਦੀ ਉਹ ਸਾਲ ਦਰ ਸਾਲ ਬਣਦੀ ਆ, ਇੱਕ ਸਾਲ ਬਣਦੀ ਆ। ਜਦੋਂ ਮੈਂ 2022 ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ 'ਚ, ਤਾਂ ਡਿਪਾਰਟਮੈਂਟ ਜਿਹੜਾ ਉਹ ਮੈਨੂੰ ਸੌਂਪਿਆ ਗਿਆ। ਔਰ 2022 ਦੇ ਵਿੱਚ ਜਦੋਂ ਪੰਜਾਬ 'ਚ ਉਸ ਸਮੇਂ ਕਾਂਗਰਸ ਪਾਰਟੀ ਨੇ ਆਪਣਾ ਰਾਜ ਛੱਡਿਆ, ਜਾਂ ਉਸ ਤੋਂ ਪਹਿਲਾਂ ਮੈਂ ਗੱਲ ਕਰਾਂ ਅਕਾਲੀ ਦਲ ਬੀਜੇਪੀ ਦੀ, ਤਾਂ ਉਹਨਾਂ ਸਮਿਆਂ ਦੇ ਦੌਰਾਨ ਸਾਰਾ ਰੈਵਨਿਊ ਜਿਹੜਾ ਪੰਜਾਬ ਦਾ ਸੀਗਾ ਉਹ ਸਿਰਫ ਔਰ ਸਿਰਫ 6100 ਕਰੋੜ ਰੁਪਏ ਤੱਕ ਸੀਮਤ ਸੀਗਾ। ਸਿਰਫ ਐਕਸਾਈਜ਼ ਪਾਲਿਸੀ ਤੋਂ 6100 ਕਰੋੜ ਰੁਪਏ, 6100 ਕਰੋੜ ਰੁਪਏ ਜਿਹੜੇ ਸੀ ਉਹ ਡਿਪਾਰਟਮੈਂਟ ਨੂੰ ਆਉਂਦੇ ਸੀ, ਸਰਕਾਰ ਨੂੰ ਆਉਂਦੇ ਸੀਗੇ। ਉਹਦੇ ਵਿੱਚ ਨਵੀਂ ਐਕਸਾਈਜ਼ ਪਾਲਿਸੀ ਜਿਹੜੀ ਲਿਆਂਦੀ ਗਈ, ਨਵੀਂ ਐਕਸਾਈਜ਼ ਪਾਲਿਸੀ ਆਉਣ ਦੇ ਬਾਅਦ ਜੇ ਮੈਂ ਲਾਸਟ ਈਅਰ ਦੀ ਗੱਲ ਕਰਾਂ, 24-25 ਦੀ ਗੱਲ ਕਰਾਂ ਕਿ 2024-25 'ਚ ਕਿੰਨਾ ਰੈਵਨਿਊ ਆਇਆ, ਤਾਂ ਉਹਦੇ ਵਿੱਚ ਅਸੀਂ 10,145 ਕਰੋੜ ਰੁਪਏ ਦੇ ਟਾਰਗੇਟ ਨਿਸ਼ਚਿਤ ਕੀਤੇ ਸੀ। 2024-25 ਚ 10,145 ਕਰੋੜ ਰੁਪਏ ਦੇ ਟਾਰਗੇਟ ਜਿਹੜੇ ਅਸੀਂ ਫਿਟ ਕੀਤੇ ਸੀਗੇ, ਟਾਰਗੇਟ ਫਿਕਸ ਕੀਤੇ ਸੀਗੇ। ਔਰ ਮੈਨੂੰ ਬੜੇ ਮਾਣ ਨਾਲ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਉਹਦੇ ਵਿੱਚ ਅਸੀਂ 10,200 ਕਰੋੜ ਰੁਪਈਆ ਜਿਹੜਾ ਰੈਵਨਿਊ ਅਚੀਵ ਕਰਨ ਜਾ ਰਿਹਾ, ਕਿਉਂਕਿ ਲਾਸਟ ਮੰਥ ਦਾ ਰੈਵਨਿਊ ਹਜੇ ਆਉਣਾ ਬਾਕੀ ਆ ਮਾਰਚ ਦਾ। ਤੋ ਇਸ ਗੱਲ ਕਰਕੇ ਪਰ ਲੇਕਿਨ ਜੋ ਪਿਛਲਾ ਟ੍ਰੈਂਡ ਚੱਲਿਆ ਆਉਂਦਾਗਾ, ਜੋ ਪਿਛਲੇ 11 ਮਹੀਨਿਆਂ ਦਾ ਟ੍ਰੈਂਡ ਚੱਲਿਆ ਆ ਰਿਹਾ, ਉਹ ਇਹ ਸ਼ੋਅ ਕਰਦਾ ਕਿ ਬਿਲਕੁਲ ਅਸੀਂ 10,200 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਦੇ ਅੰਦਰ ਐਕਸਾਈਜ਼ ਪਾਲਿਸੀ ਤੋਂ ਕਮਾ ਕੇ ਦੇਵਾਂਗੇ, ਜਿਹੜਾ ਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਆ ਵੈਲਫੇਅਰ ਤੇ ਲੱਗੂਗਾ, ਭਲਾਈ ਤੇ ਲੱਗੂਗਾ। ਇਸ ਦੇ ਵਿੱਚ ਪਹਿਲਾਂ ਜਦੋਂ 2022 ਦੀ ਮੈਂ ਗੱਲ ਕਰਾਂ ਤਾਂ ਉਦੋਂ ਅਸੀਂ ਫਸਟ ਟਾਈਮ ਟੈਂਡਰਿੰਗ ਕੀਤਾ ਸੀ, ਫਸਟ ਟਾਈਮ ਟੈਂਡਰਿੰਗ ਦੀ ਪ੍ਰਕਿਰਿਆ ਹੋਈ ਸੀ, ਈ ਟੈਂਡਰ ਹੋਇਆ ਸੀ ਔਰ ਸੈਕੰਡ ਟਾਈਮ ਰਿਨਿਊਵਲ ਹੋਈ ਸੀ, ਰੀਨਿਊ ਕੀਤਾ ਗਿਆ ਸੀ ਔਰ ਥਰਡ ਟਾਈਮ ਡਰਾ ਆਫ ਲੋਟ ਹੋਇਆ ਸੀ। ਤੁਹਾਨੂੰ ਪਤਾ ਡਰਾ ਆਫ ਲਾਟਰੀ, ਜਿਹੜੀ ਕਿ ਲਾਟਰੀ ਕੱਢੀ ਗਈ ਸੀ। ਇਸ ਵਾਰ ਫੇਰ ਦੁਬਾਰਾ ਤੋਂ ਪ੍ਰਾਈਸ ਡਿਸਕਵਰ ਕਰਨ ਦੇ ਲਈ ਕਿ ਪ੍ਰਾਈਸ ਜਿਹੜੀ ਆ ਕਿੰਨੀ ਡਿਸਕਵਰ ਕਰਨੀ ਆ, ਅਸੀਂ ਦੁਬਾਰਾ ਤੋਂ ਈ ਟੈਂਡਰਿੰਗ ਕਰ ਰਹੇ ਹਾਂਗੇ। ਦੁਬਾਰਾ ਤੋਂ ਈ ਟੈਂਡਰਿੰਗ ਦਾ ਪ੍ਰੋਸੈਸ ਜਿਹੜਾ ਉਹ ਅਸੀਂ ਕਰਾਂਗੇ ਔਰ ਇਸ ਵਾਰ ਅਸੀਂ ਜਿਹੜਾ ਰੈਵਨਿਊ ਫਿਕਸ ਕੀਤਾ ਗਿਆ, ਜਿਹੜਾ ਟਾਰਗੇਟ ਫਿਕਸ ਕੀਤਾ ਗਿਆ, ਜੋ ਅਸੀਂ ਅਚੀਵ ਕਰਨਾ ਗਾ, ਜਿਵੇਂ ਅਸੀਂ ਪਹਿਲਾਂ ਲਗਾਤਾਰ ਸਾਡੇ ਡਿਪਾਰਟਮੈਂਟ ਦੇ ਸਾਰੇ ਆਫੀਸਰ ਸਾਹਿਬਾਨ ਦੇ ਸਹਿਯੋਗ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ। ਇਸ ਵਾਰ ਅਸੀਂ 11,020 ਕਰੋੜ ਰੁਪਏ ਦਾ ਟਾਰਗੇਟ ਫਿਕਸ ਕੀਤਾ ਹੈਗਾ ਔਰ ਮੈਨੂੰ ਪੂਰਨ ਉਮੀਦ ਆ ਕਿ ਇਸ ਤੋਂ ਅਸੀਂ 11,020 ਕਰੋੜ ਰੁਪਏ ਕਮਾਵਾਂਗੇ, ਕਿਉਂਕਿ ਜਿੰਨੇ ਅਸੀਂ ਲਾਸਟ ਈਅਰ ਦੇ ਵਿੱਚ ਜਿੰਨੇ ਵੀ ਅਸੀਂ ਟਾਰਗੇਟ ਕੀਤੇ, ਉਹ 100% ਅਚੀਵ ਕੀਤੇ। ਕਦੇ ਵੀ ਕਿਤੇ ਵੀ ਕਿਸੇ ਕਿਸਮ ਦਾ ਕੋਈ ਵੀ ਘਾਟਾ ਜਿਹੜਾ ਨਹੀਂ ਪਿਆ। ਬਲਕਿ ਜਦੋਂ ਜੇ ਮੈਂ ਗੱਲ ਕਰਾਂ ਅਕਾਲੀ ਦਲ ਬੀਜੇਪੀ ਦੀ ਗਵਰਨਮੈਂਟ ਹੁੰਦੀ ਸੀਗੀ ਤੇ 2016 ਚ ਲਾਸਟ ਈਅਰ, ਤਾਂ ਉਹਨਾਂ ਦੀ ਪਾਲਿਸੀ ਲਗਭਗ ਫੇਲ ਹੋ ਗਈ ਸੀ ਔਰ ਪੰਜਾਬ ਨੂੰ ਉਸ ਸਮੇਂ ਵੱਡਾ ਘਾਟਾ ਪਿਆ ਸੀਗਾ। ਔਰ ਉਸ ਤੋਂ ਬਾਅਦ ਦੁਬਾਰੇ ਕਾਂਗਰਸ ਪਾਰਟੀ ਦੀ ਸਰਕਾਰ ਆਈ, ਉਹਨਾਂ ਤੇ ਹੱਥ ਤੇ ਹੱਥ ਰੱਖ ਕੇ ਬਹਿ ਗਏ। ਉਹਨਾਂ ਨੇ ਤਾਂ ਕਦੇ ਕੰਮ ਹੀ ਨਹੀਂ ਕੀਤਾ 5 ਸਾਲ, 3 ਸਾਲ ਕੋਵਿਡ ਦਾ ਬਹਾਨਾ ਲਾਇਆ, 2 ਸਾਲ ਆਪਦੀ ਲੜਾਈ ਦਾ ਬਹਾਨਾ ਲਾਇਆ ਤੇ ਕੰਮ ਕਰਕੇ ਤੁਰਦੇ ਬਣੇ ਤੇ ਇੱਕ ਵੀ ਰੈਵਨਿਊ ਜਿਹੜਾ ਨਹੀਂ ਵਧਿਆ। ਇਸ ਵਾਰ ਜਿਹੜਾ ਗਰੁੱਪ ਸਾਈਜ਼ ਆ, ਜੇ ਮੈਂ ਗਰੁੱਪ ਦੀ ਗੱਲ ਕਰਾਂ, ਗਰੁੱਪ ਅਸੀਂ 207 ਬਣਾਏ ਨੇ। 207 ਇਸ ਪਾਲਿਸੀ ਦੇ ਗਰੁੱਪ ਹੋਣਗੇ ਔਰ ਗਰੁੱਪ ਦਾ ਸਾਈਜ਼ ਜਿਹੜਾ ਰੈਵਨਿਊ ਸ਼ੇਪ ਦੀ ਮੈਂ ਗੱਲ ਕਰਾਂ ਤਾਂ 40 ਕਰੋੜ ਰੁਪਇਆ ਪਲੱਸ ਮਾਈਨਸ 25% ਵੈਲਿਊ ਵੇਰੀਏਸ਼ਨ ਤੇ ਰੱਖਿਆ ਗਿਆ, ਯਾਨੀ ਕਿ 40 ਕਰੋੜ ਰੱਖਿਆ, 25% ਵੇਰੀਏਸ਼ਨ ਰੱਖਿਆ, ਪਲੱਸ ਔਰ ਮਾਈਨਸ ਵੱਧ ਵੀ ਸਕਦਾ, ਘਟ ਵੀ ਸਕਦਾ, ਕਿਉਂਕਿ ਕੁਝ ਸ਼ਹਿਰੀ ਗਰੁੱਪ ਨੇ, ਕੁਝ ਪੇਂਡੂ ਗਰੁੱਪ ਨੇ, ਉਸ ਹਿਸਾਬ ਦੇ ਨਾਲ ਅਸੀਂ ਜਿਹੜਾ ਉਹ ਰੈਵਨਿਊ ਫਿਟ ਕੀਤਾ। ਇਸ ਤੋਂ ਬਿਨਾਂ ਮੇਜਰ ਜਿਹੜਾ ਹੋਇਆ ਕਿ ਦੇਸੀ ਸ਼ਰਾਬ ਦੇ ਅੰਦਰ ਦੇਸੀ ਸ਼ਰਾਬ ਦਾ ਕੋਟਾ ਜਿਹੜਾ ਉਹ 3% ਵਧਾਇਆ ਗਾ ਤੇ ਜਿਹੜਾ ਪੰਜਾਬ ਦੇ ਜਿਹੜੇ ਸਾਬਕਾ ਸੈਨਿਕ ਨੇਗੇ, ਪੰਜਾਬ ਦੇ ਜਿਹੜੇ ਸਾਬਕਾ ਸੈਨਿਕ ਨੇਗੇ, ਉਹਨਾਂ ਦਾ ਅੱਗੇ ਥੋਕ ਲਾਇਸੈਂਸ ਦਾ ਸੀ ਜਿਹੜਾ, ਥੋਕ ਲਾਇਸੈਂਸ ਦੀ ਜਿਹੜੀ ਫੀਸ ਸੀਗੀ ਉਹ ਪਹਿਲਾਂ 5 ਲੱਖ ਰੁਪਏ ਸੀਗੀ। ਸੋ ਅੱਜ ਮੈਂ ਸਮਝਦਾ ਪੰਜਾਬ ਦੇ ਸਾਬਕਾ ਫੌਜੀਆਂ ਨੂੰ ਕਾਫੀ ਰਾਹਤ ਆ ਕਿ ਉਹਨਾਂ ਦੀ ਫੀਸ ਜਿਹੜੀ ਆ ਉਹ ਅਸੀਂ ਲਾਇਸੈਂਸ ਫੀਸ ਜਿਹੜੀ ਆ ਉਹ 5 ਲੱਖ ਤੋਂ ਘਟਾ ਕੇ 2.5 ਲੱਖ ਕੀਤੀ ਆ। ਸੋ ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਜਿਹੜੇ ਫਾਰਮ ਸਟੇ ਦੇ ਲਾਇਸੈਂਸ ਸੀਗੇ, ਅੱਜ ਕੱਲ੍ਹ ਨਵਾਂ ਟ੍ਰੈਂਡ ਆ, ਫਾਰਮਾਂ 'ਚ ਜਾ ਕੇ ਲੋਕ ਰਹਿੰਦੇ ਨੇਗੇ। ਫਾਰਮਾਂ ਦੇ ਅੰਦਰ ਲਾਇਸੈਂਸ ਜਿਹੜਾ ਮਿਲਦਾ ਸੀ, ਲਿਕਰ ਦਾ ਲਾਇਸੈਂਸ ਮਿਲਦਾ ਸੀਗਾ, ਉਹਦੇ 'ਚ ਅੱਗੇ ਉਹ 12 ਜਿਹੜੀ ਬੋਟਲ ਸੀ, ਕੁਆਟਰ ਸੀ, ਉਹ ਰੱਖ ਸਕਦਾ ਸੀਗਾ, ਪਰ ਅਸੀਂ ਉਹਦੀ ਗਿਣਤੀ ਵਧਾ ਕੇ 36 ਕੀਤੀ ਆ, ਜਿਹਦੇ ਵਿੱਚ ਬੀਅਰ, ਵਾਈਨ, ਜਿੰਨ, ਵੋਦਕਾ ਇਸ ਤਰ੍ਹਾਂ ਦੇ ਬ੍ਰਾਂਡ ਜਿਹੜੇ ਉਹ ਆਉਣਗੇ। ਇਸ ਤੋਂ ਬਿਨਾਂ ਬੀਅਰ ਦੀ ਸ਼ਾਪ, ਐਕਸਕਲੂਸਿਵ ਜਿਹੜੀ ਬੀਅਰ ਦੀ ਸ਼ਾਪ ਸੀ, ਉਹਦੀ ਵੀ ਪਹਿਲਾਂ ਪ੍ਰਤੀ ਦੁਕਾਨ 2 ਲੱਖ ਰੁਪਏ ਸੀਗੀ, ਸੋ ਉਹ ਵੀ ਅਸੀਂ ਘਟਾ ਕੇ 25,000 ਰੁਪਏ ਦੁਕਾਨ ਕੀਤੀ ਹੈਗੀ। ਸੋ ਇਸ ਤੋਂ ਬਿਨਾਂ ਬਹੁਤ ਲੰਬੇ ਅਰਸੇ ਤੋਂ ਪੰਜਾਬ ਦੇ ਅੰਦਰ, ਜੇ ਮੈਂ ਗੱਲ ਕਰਾਂ 2017 ਤੋਂ ਪਹਿਲਾਂ ਦੀ, ਪੰਜਾਬ ਦੇ ਅੰਦਰ ਕੋਈ ਵੀ ਨਵਾਂ ਬੋਟਲਿੰਗ ਪਲਾਂਟ ਜਿਹੜਾ ਪੰਜਾਬ 'ਚ ਨਹੀਂ ਆਇਆ ਸੀ। ਇਨਵੈਸਟਮੈਂਟ ਨੂੰ ਵਧਾਉਣ ਦੇ ਲਈ ਅਸੀਂ ਫੈਸਲਾ ਕੀਤਾ ਕਿ ਇਸ ਪਾਲਿਸੀ 'ਚ ਅਸੀਂ ਨਵੇਂ ਬੋਟਲਿੰਗ ਪਲਾਂਟ ਲਾਉਣ ਦੀ ਮਨਜ਼ੂਰੀ ਦਿੱਤੀ ਆ, ਤਾਂ ਕਿ ਕੋਈ ਵੀ ਵਿਅਕਤੀ ਆ ਕੇ ਨਵਾਂ ਬੋਟਲਿੰਗ ਪਲਾਂਟ ਲਾ ਕੇ ਆਪਣਾ ਕੰਮਕਾਜ ਕਰ ਸਕੇ ਔਰ ਇੰਡਸਟਰੀ ਨੂੰ ਮੈਂ ਸਮਝਦਾ ਹੁਲਾਰਾ ਮਿਲੂਗਾ। ਔਰ ਇਸ ਤੋਂ ਬਿਨਾਂ ਜਿਹੜਾ ਕਾਉ ਵੈਲਫੇਅਰ ਸੈਸ ਸੀਗਾ, ਕਾਉ ਵੈਲਫੇਅਰ ਸੈਸ ਪਹਿਲਾਂ 1 ਰੁਪਏ ਪ੍ਰਤੀ ਪ੍ਰੂਫ ਲੀਟਰ ਹੁੰਦਾ ਸੀਗਾ, ਉਹ ਹੁਣ ਅਸੀਂ ਵਧਾ ਕੇ 1.5 ਰੁਪਏ ਪ੍ਰਤੀ ਪ੍ਰੂਫ ਲੀਟਰ ਕੀਤਾਗਾ। ਇਹਦੇ ਨਾਲ ਕਾਉ ਵੈਲਫੇਅਰ ਫੀਸ ਜਿਹੜੀ ਆ, ਪਹਿਲਾਂ 16 ਕਰੋੜ ਰੁਪਏ ਉਗਰਾਹੀ ਹੁੰਦੀ ਸੀ ਸਾਲਾਨਾ, ਹੁਣ ਉਹ 24 ਕਰੋੜ ਰੁਪਏ ਦੀ ਜਿਹੜੀ ਆ ਉਗਰਾਹੀ ਹੋਊਗੀ। ਇਸ ਤੋਂ ਬਿਨਾਂ ਇੱਕ ਬਹੁਤ ਵੱਡਾ ਅਹਿਮ ਫੈਸਲਾ ਕਰਦਿਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਫੈਸਲਾ ਕੀਤਾ ਕਿ ਐਨਫੋਰਸਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਨਵੇਂ ਜਿਹੜੇ ਆਬਕਾਰੀ ਪੁਲਿਸ ਸਟੇਸ਼ਨ ਸਥਾਪਿਤ ਕੀਤੇ ਜਾਣ, ਨਵੇਂ ਆਬਕਾਰੀ ਪੁਲਿਸ ਸਟੇਸ਼ਨ ਸਥਾਪਿਤ ਕੀਤੇ ਜਾਣ। ਉਹਦੇ ਲਈ ਮੈਂ ਡਿਪਾਰਟਮੈਂਟ ਦੀ ਕਮੇਟੀ ਬਣਾਈ ਆ। ਸਾਡੇ ਆਫੀਸਰ ਸਾਹਿਬਾਨ, ਪੰਜਾਬ ਪੁਲਿਸ ਦੇ ਆਫੀਸਰ ਸਾਹਿਬਾਨ ਔਰ ਦੂਸਰੇ ਜਿਹੜੇ ਕੰਸਰਨਡ ਡਿਪਾਰਟਮੈਂਟ ਨੇ, ਉਹਨਾਂ ਦੀ ਕਮੇਟੀ ਬਣਾ ਕੇ ਇਹਦੇ ਤਜਵੀਜ਼ ਜਲਦੀ ਪੇਸ਼ ਕਰੂਗੀ, ਤਾਂ ਕਿ ਅਸੀਂ ਉਹ ਨਵੇਂ ਪੁਲਿਸ ਸਟੇਸ਼ਨ ਬਣਾ ਸਕੀਏ, ਤਾਂ ਕਿ ਐਨਫੋਰਸਮੈਂਟ ਜਿਹੜੀ ਆ ਹੋਰ ਵੱਧ ਸਕੇ। ਇਹ ਜਿਹੜੇ ਮੋਟੇ-ਮੋਟੇ ਅੱਜ ਦੇ ਕੰਸਰਨ ਸੀਗੇ। ਸੋ ਪਲੀਜ਼, ਹਾਂਜੀ, ਇੱਕ ਮਿੰਟ, ਇੱਕ ਮਿੰਟ ਮੈਂ। ਸੋ ਬਿਲਕੁਲ ਇਸ ਐਕਸਾਈਜ਼ ਪਾਲਿਸੀ ਦੇ ਨਾਲ 11,020 ਕਰੋੜ ਰੁਪਏ ਦਾ ਰੈਵਨਿਊ ਪੈਕ ਕੀਤਾ ਗਿਆ। ਸੋ ਮੈਨੂੰ ਜਿਸ ਤਰ੍ਹਾਂ ਮੇਰਾ ਪੁਰਾਣਾ 3 ਸਾਲ ਦਾ ਐਕਸਪੀਰੀਅੰਸ ਆ ਕਿ ਇਹ ਟਾਰਗੇਟ ਵੀ ਜਿਹੜਾ ਅਸੀਂ ਅਚੀਵ ਕਰਾਂਗੇ। ਸੋ thank you. ਕੋਈ ਐਨੀ ਕੁਝ ਹੁਣ
ਕੋਈ ਇਹਦਾ ਕੋਟਾ ਵੀ ਵਧਾਇਆ ਜੀ ਉਹਨਾਂ ਨੇ?
ਓਪਨ ਤਾਂ ਆਲਰੇਡੀ ਹੈ, ਆਲਰੇਡੀ ਓਪਨ ਕੋਟਾ।
संख्या कितनी होगी सर?
हाँ
IMFL
हाँ, देसी में आप 3%।
ਵਧਾਤਾ
नहीं, वो वही मैं बोल रहा हूँ कि मैंने एक कमेटी की तजवीज़ बनाई है कि कहाँ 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 इन्फोर्समेंट की ज़्यादा ज़रूरत है, किन डिस्ट्रिक्टों में ज़रूरत है, वो अभी वो स्थान को आइडेंटिफाई करेगी। आफ्टर that हम उसकी स्थापना करेंगे। मतलब हमने अब सिद्धांतिक तौर पे आज इसकी रचना करने की अनुमति दे दी है कि इस इन्फोर्समेंट एक्सक्लूसिव फॉर एक्साइज के जो पुलिस स्टेशन बनने चाहिए।
Sir, what was the need? कोई स्मगलिंग वॉच हुई थी कि काफ़ी ज़्यादा बढ़ी है इसलिए?
नहीं, देखिए, जो एक्साइज की इन्फोर्समेंट है, जब पुलिस के पास इतना काम होता है तो उसके पास ऐसा नहीं होता, कई बार हूस हो जाती है। जब पुरानी सरकार थी, जब कांग्रेस पार्टी की punjab में सरकार थी, तो लगभग 128 लोग मर गए थे। अब तक मेरे को लगता है उनको इंसाफ नहीं मिला। तो मैं समझता हूं इन फ्यूचर ऐसा ना हो, तो उसके लिए हमने इसका प्रावधान किया है।
ਇਹ ਸਰ, ਜਿਹੜੀ ਜਾਲੀ ਸ਼ਰਾਬ ਸਰ ਫੜੀ ਵੀ ਜਾਂਦੀ ਰਹੀ, ਉਹਦੇ ਵਾਸਤੇ ਕਿਉਂਕਿ ਪੁਰਾਣੀ ਘਟਨਾ ਨੂੰ ਦੇਖਦੇ ਹੋਏ ਕੋਈ ਕੀ ਸਖਤੀ ਕਰਨ ਜਾ ਰਹੇ, ਕਿਉਂਕਿ ਉਹ ਤਾਂ ਫਿਰ
ਚੀਮਾ ਸਾਹਿਬ, ਇਹ
ਦੇਖੋ, ਜਦੋਂ ਬਾਜਵਾ ਸਾਹਿਬ, ਜਦੋਂ ਐਕਸਕਲੂਸਿਵ ਪੁਲਿਸ ਸਟੇਸ਼ਨ ਹੋਂਦ ਵਿੱਚ ਆ ਗਏ ਤਾਂ ਮੈਨੂੰ ਲੱਗਦਾ ਉਹ ਬਿਲਕੁਲ ਖਤਮ ਹੋ ਜੂ।
ਰਿਕਵਰੀ ਬਹੁਤ।
ਹੁਣ ਵੀ ਅਸੀਂ ਜਿਹੜੀ ਪ੍ਰੈਜ਼ੈਂਟ ਪਾਲਿਸੀ ਦੇ ਨਾਲ ਬਹੁਤ ਸਾਰਾ ਜਿਹੜਾ ਸਮਗਲਿੰਗ ਸੀ ਹੁੰਦੀ ਸੀ ਅਦਰ ਸਟੇਟਸ ਤੋਂ punjab ਤੋਂ ਆਉਂਦੀ ਸੀ, ਉਹ ਅੱਜ ਕੱਲ੍ਹ ਲਗਭਗ ਖਤਮ ਹੋ ਚੁੱਕੀ। ਜਿੱਥੇ ਕਿਤੇ ਉੱਕਾ ਦੁੱਕਾ ਘਟਨਾਵਾਂ ਆਉਂਦੀਆਂ ਨੇ ਤਾਂ ਅਸੀਂ ਉਹਦੇ ਖਿਲਾਫ ਤੁਰੰਤ ਐਕਸ਼ਨ ਲੈਂਦੇ ਹਾਂ। ਹਾਂਜੀ ਰਮਨ ਜੀ।
ਚੀਮਾ ਸਾਹਿਬ, ਤੁਸੀਂ ਲਾਸਟ ਟਾਈਮ ਇੱਕ ਇਨੋਵੇਟਿਵ ਲਿਆਂਦਾ ਸੀਗਾ ਆਈਡੀਆ ਬੀਅਰ ਸ਼ਾਪਸ ਐਕਸਕਲੂਸਿਵ।
ਜੀ,
ਉਹਦੇ 'ਚ ਇਸ ਵਾਰ ਫੀਸ ਵੀ ਘੱਟ ਕੀਤੀ ਹੈ। ਟੋਟਲ ਨੰਬਰ ਆਫ ਸ਼ਾਪਸ ਕਿੰਨੀਆਂ ਖੁੱਲੀਆਂ ਸੀਗੀਆਂ ਤੇ ਉਮੀਦ ਕਿੰਨੀ ਹੈ ਜੀ ਹੋਰ ਕਿੰਨੀਆਂ ਖੁੱਲ੍ਹਣਗੀਆਂ?
ਅਰਾਊਂਡ 35 ਕੁ ਖੁੱਲ੍ਹੀਆਂ ਸੀਗੀਆਂ।
ਪਿਛਲੇ ਸਾਲ ਲਗਭਗ 35 ਜਿਹੜੀਆਂ ਉਹ ਸ਼ਾਪਸ ਖੁੱਲੀਆਂ ਸੀਗੀਆਂ ਔਰ ਸਾਨੂੰ ਲੱਗਿਆ ਕਿ ਐਕਸਕਲੂਸਿਵ ਬੀਅਰ ਸ਼ਾਪਸ ਜਿਹੜੀਆਂ, ਕਿਉਂਕਿ ਯੰਗਸਟਰ, ਮੈਂ ਬੜਾ ਓਪਨ ਮਾਈਂਡਡ ਕਹਿਣਾ ਕਿ ਯੰਗਸਟਰ ਜ਼ਿਆਦਾ ਬੀਅਰ ਨੂੰ ਪ੍ਰੈਫਰ ਕਰਦੇ ਨੇਗੇ, ਤੋ ਉਹ ਕਿਤੇ ਨਾ ਕਿਤੇ ਜ਼ਿਆਦਾ ਹੋਣੀਆਂ ਚਾਹੀਦੀਆਂ। ਸੋ ਇਸ ਲਈ ਜਿਹੜਾ ਇਹ ਐਕਸਕਲੂਸਿਵ ਬੀਅਰ ਸ਼ਾਪ ਦਾ ਅਸੀਂ ਫੀਸ ਜਿਹੜੀ ਆ ਉਹ 2 ਲੱਖ ਤੋਂ 25,000।
ਚੀਮਾ ਸਾਹਿਬ, ਪੰਜਾਬ ਬੀਜੇਪੀ
No, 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 no change in element.
जो punjab BJP अध्यक्ष हैं सुनील जाखड़ साहब, उनका कहना है कि जो जो नई पॉलिसी लाई गई है, दिल्ली की तर्ज पर लाई गई है और जो दिल्ली के पूर्व मुख्यमंत्री हैं सिसोदिया साहब, वो यहाँ बैठकर ये पूरी पॉलिसी जो है वो ड्राफ्ट कर रहे हैं।
बीजेपी को हर रोज आम आदमी पार्टी के सपने आते हैं जाखड़ साहब को, क्योंकि आज उन्होंने कुछ ना कुछ बोलना था, कहीं ना कहीं आप लोगों ने भी उनको छापना था, इसलिए आज उन्होंने ऐसा बयान दिया है। ये पॉलिसी हमारे डिपार्टमेंट के सभी जितने भी हमारे ऑफिसर साहबान हैं और मेरी अध्यक्षता में और हमारी एक कैबिनेट सब कमेटी बनी थी जिसमें हमारे चार, मेरे साथ तीन और मंत्री थे, हम चारों ने मिलकर ये पॉलिसी बनाई है, क्योंकि भारतीय जनता पार्टी, अकाली दल और कांग्रेस वाले बहुत ही तड़फ रहे हैं, उनको बहुत तकलीफ हो रही है, क्योंकि जब कांग्रेस पार्टी थी punjab में, क्योंकि तब वो कांग्रेस पार्टी के प्रधान थे जाखड़ जी, उनकी देखरेख में punjab के 128 लोग मरे थे, punjab के में हूस ट्रेजेडी हुई थी, तब उनकी आंखों में आंसू नहीं आए थे, तब जाखड़ साहब जी की आंखों में आंसू नहीं आए थे, क्योंकि उनकी पार्टी के लोग थे वो शराब के माफिया से लगे हुए थे। Punjab में आप लोगों ने लिखा होगा, सब लोगों ने लिखा था कि punjab में शराब माफिया काम कर रहा है, तब वो कांग्रेस पार्टी की देखरेख में काम कर रहा है। आज वो भारतीय जनता पार्टी में है, आज कुछ और बयान दे रहे हैं, तो उनको सोच लेना चाहिए कि आप तब उनके आंखों में कोई आंसू आए थे या नहीं आए थे। हम तो लगातार punjab के एक्साइज को आगे बढ़ाने का काम कर रहे हैं। Thank you.
128 ਲੋਕਾਂ ਨੂੰ ਇਨਸਾਫ ਨਹੀਂ ਦੇਣਾ ਜੀ ਫਿਰ ਤੁਹਾਡੀ ਸਰਕਾਰ ਨੇ?
ਬਿਲਕੁਲ, ਉਹ ਤਾਂ ਮਾਮਲਾ ਜਿਹੜਾ ਅਦਾਲਤ ਪੈਂਡਿੰਗ ਹੈ ਜੀ, ਜਿਹੜਾ ਉਹ ਮਾਮਲਾ ਹੈਗਾ ਕੋਰਟ ਦਾ, ਉਹ ਅਦਾਲਤ 'ਚ ਪੈਂਡਿੰਗ ਪਿਆ
ਇੱਕ ਚੀਮਾ ਸਾਹਿਬ, ਜਿਹੜਾ ਇਹਦਾ ਪੰਜਾਬ ਐਗਰੋ ਨੇ टेंडरिंग को जो लिकर कॉन्ट्रैक्टर्स हैं, they were opposed to e-tendering.
है। किसी ने अपोज नहीं किया, बल्कि वो सभी लोग आए थे। जब मेरी उनसे मीटिंग हुई थी तो सभी ने बड़े अच्छे तरीके से कहा कि आप चाहे ई टेंडरिंग करो, चाहे आप रिन्यू करो, हम इस पॉलिसी को मानते हैं। पूरे पूरे के पूरे एक एक आदमी के मैंने कमेंट जो है वो लिखे हुए हैं।
ਤੇ ਉਧਰ ਕਸਟਮ ਵਿਭਾਗ ਨੂੰ ਵੱਡੀ ਸਫਲਤਾ ਮਿਲੀ ਹੈ। ਸਪੋਰਟ ਪ੍ਰੋਫਾਈਲਿੰਗ ਦੇ ਆਧਾਰ ਦੇ ਉੱਤੇ IGI ਹਵਾਈ ਅੱਡੇ ਨਵੀਂ ਦਿੱਲੀ ਦੇ ਕਸਟਮ ਅਧਿਕਾਰੀਆਂ ਨੇ ਜਦਾ ਤੋਂ ਦਿੱਲੀ ਫਲਾਈਟ ਤੋਂ ਆ ਰਹੇ ਇੱਕ 56 ਸਾਲ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਕਾਬੂ ਕੀਤਾ ਹੈ। ਗ੍ਰੀਨ ਚੈਨਲ ਤੇ ਬਾਹਰ ਜਾਣ ਤੋਂ ਉਸ ਨੂੰ ਰੋਕਿਆ ਗਿਆ ਤੇ ਸਮਾਨ ਦੀ ਜਦੋਂ ਚੈਕਿੰਗ ਕੀਤੀ ਗਈ, ਐਕਸਰੇ ਕੀਤੇ ਗਏ ਤਾਂ ਸ਼ੱਕੀ ਤਸਵੀਰਾਂ ਸਾਹਮਣੇ ਆਈਆਂ। ਇਸ ਤੋਂ ਇਲਾਵਾ ਜਦੋਂ ਯਾਤਰੀ ਡੋਰ ਫਰੇਮ ਮੈਟਲ ਡਿਟੈਕਟਰ ਦੇ ਵਿੱਚੋਂ ਲੰਘਦਾ ਹੈ ਤਾਂ ਇੱਕ ਤੇਜ਼ ਬੀਪ ਦੀ ਆਵਾਜ਼ ਵੀ ਸੁਣਾਈ ਦਿੱਤੀ ਜਾਂਦੀ ਹੈ ਅਤੇ ਸਮਾਨ ਦੀ ਫਿਰ ਡੂੰਘਾਈ ਦੇ ਨਾਲ ਜਾਂਚ ਕੀਤੀ ਗਈ ਅਤੇ ਜਾਂਚ ਤੋਂ ਬਾਅਦ ਇਸ ਸਮਾਨ ਦੇ ਵਿੱਚੋਂ ਪੀਲੇ ਧਾਤ ਦੇ ਕੱਟੇ ਹੋਏ ਟੁਕੜੇ ਪਾਏ ਗਏ ਅਤੇ ਇੱਕ ਚੈਨ ਬਰਾਮਦ ਹੋਈ ਹੈ ਜੋ ਕਿ ਸੋਨੇ ਦੇ ਦੱਸੇ ਗਏ ਨੇ। ਤਾਂ ਜਿਨ੍ਹਾਂ ਨੂੰ ਜੇਕਰ ਦੇਖਿਆ ਜਾਵੇ ਤਾਂ ਕੁੱਲ 172 ਗ੍ਰਾਮ ਦੱਸਿਆ ਗਿਆ ਤੇ ਇਹ ਸਮਾਨ ਜਿਹੜਾ ਆ, ਸੋਨੇ ਦੀਆਂ ਧਾਤ ਜਿਹੜੀ ਹੈ, ਉਸ ਨੂੰ ਖਜੂਰ ਦੇ ਅੰਦਰ ਛੁਪਾਇਆ ਗਿਆ ਸੀ। ਤਾਂ ਬੜੀ ਚਲਾਕੀ ਦੇ ਨਾਲ ਸ਼ਖਸ ਜਿਹੜਾ ਸੋਨਾ ਛੁਪਾ ਕੇ ਲੈ ਕੇ ਆ ਰਿਹਾ ਸੀ, ਪਰ ਕਸਟਮ ਵਿਭਾਗ ਦੀਆਂ ਨਜ਼ਰਾਂ ਤੋਂ ਬਚ ਨਹੀਂ ਸਕਿਆ ਅਤੇ ਮੌਕੇ ਤੇ ਕਾਬੂ ਕਰ ਲਿਆ ਗਿਆ। ਤਾਂ ਸੋਨੇ ਨੂੰ ਬਰਾਮਦ ਕਰ ਲਿਆ ਗਿਆ ਅਤੇ ਵਿਅਕਤੀ ਜਿਹੜਾ ਆ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਸਵੀਰਾਂ ਸਾਹਮਣੇ ਆਈਆਂ ਨੇ ਤੇ ਜਾਂਚ ਲਗਾਤਾਰ ਜਾਰੀ ਹੈ। ਤਾਂ ਪਿਛਲੇ 1 ਮਹੀਨੇ ਤੋਂ ਫੈਲੇ ਇਨਫਲੂਐਂਜ਼ਾ ਫਲੂ ਦੇ ਕਰਕੇ ਲਗਾਤਾਰ ਛੋਟੇ ਬੱਚੇ ਬਿਮਾਰ ਹੋ ਰਹੇ ਨੇ ਅਤੇ ਇਸ ਫਲੂ ਦੇ ਚੱਲਦਿਆਂ ਬੱਚਿਆਂ ਨੂੰ ਤੇਜ਼ ਬੁਖਾਰ ਹੈ, ਤੇਜ਼ ਖਾਂਸੀ ਅਤੇ ਪੇਟ ਖਰਾਬ, ਦਸਤ ਲੱਗਣਾ, ਉਲਟੀਆਂ ਲੱਗਣਾ ਆਦਿ ਦੇ ਲੱਛਣ ਸਾਹਮਣੇ ਆ ਰਹੇ ਨੇ। ਇੱਕਦਮ ਤੇਜ਼ ਬੁਖਾਰ ਹੋ ਕੇ 2-3 ਦਿਨ ਦੇ ਵਿੱਚ ਹੌਲੀ-ਹੌਲੀ ਇਹ ਬੁਖਾਰ ਉਤਰਦਾ ਅਤੇ ਇਸ ਫਲੂ ਨੇ ਲਗਾਤਾਰ ਛੋਟੇ ਬੱਚਿਆਂ ਦੇ ਉੱਤੇ ਅਟੈਕ ਕੀਤਾ ਹੈ। ਇਸ ਫਲੂ ਦੇ ਨਾਲ ਪੀੜਤ ਬਿਮਾਰ ਬੱਚੇ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਆ ਰਹੇ ਨੇ ਤੇ ਬੱਚਿਆਂ ਦੇ ਮਾਹਿਰ ਡਾਕਟਰ RS Sandhu ਨੇ ਦੱਸਿਆ ਕਿ ਇਹ ਫਲੂ ਅੱਜਕੱਲ੍ਹ ਛੋਟੇ ਬੱਚਿਆਂ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਵੱਧ ਰਿਹਾ ਹੈ, ਜਿਸ ਦੇ ਨਾਲ ਬੱਚੇ ਬੜੀ ਵੱਡੀ ਤਾਦਾਦ ਦੇ ਵਿੱਚ ਬਿਮਾਰ ਹੋ ਰਹੇ ਨੇ। ਡਾਕਟਰਾਂ ਨੇ ਸਲਾਹ ਦਿੱਤੀ ਹੈ ਕਿ ਆਪਣੇ ਬੱਚਿਆਂ ਨੂੰ ਫਲੂ ਤੋਂ ਬਚਾਉਣ ਦੇ ਲਈ ਬੱਚਿਆਂ ਨੂੰ ਸਭ ਤੋਂ ਪਹਿਲਾਂ ਫਲੂ ਤੋਂ ਬਚਣ ਵਾਲਾ ਟੀਕਾ ਲਗਵਾਉਣਾ ਚਾਹੀਦਾ ਤੇ ਨਾਲ ਹੀ ਬੱਚਿਆਂ ਨੂੰ ਫਾਸਟ ਫੂਡ, ਜੰਕ ਫੂਡ ਖਾਣ ਤੋਂ ਰੋਕਣਾ ਚਾਹੀਦਾ, ਕਿਉਂਕਿ ਫਾਸਟ ਫੂਡ ਅਤੇ ਜੰਕ ਫੂਡ ਖਾਣ ਦੇ ਨਾਲ ਉਹਨਾਂ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਪਾਚਨ ਸ਼ਕਤੀ ਕਮਜ਼ੋਰ ਹੋ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਬੱਚਿਆਂ ਦੇ ਇਲਾਜ ਦੇ ਲਈ ਆਯੁਸ਼ਮਾਨ ਸਕੀਮ ਵੀ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਹਰ ਬੱਚੇ ਨੂੰ 5 ਲੱਖ ਰੁਪਏ ਤੱਕ ਦਾ ਇਲਾਜ ਵੀ ਜਿਹੜਾ ਫ੍ਰੀ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਡਾਕਟਰ ਨੇ ਹੋਰ ਕੀ ਕੋਈ ਜਾਣਕਾਰੀ ਦਿੱਤੀ ਹੈ, ਜਾਣਦੇ ਹਾਂ।
ਮਨਦੀਪ ਜੀ, ਅੱਜ ਕੱਲ੍ਹ ਬੱਚਿਆਂ ਵਿੱਚ ਇਨਫਲੂਐਂਜ਼ਾ ਵਾਇਰਸ ਸਭ ਤੋਂ ਜ਼ਿਆਦਾ ਚੱਲ ਰਿਹਾ ਪਿਛਲੇ 1 ਮਹੀਨੇ ਤੋਂ। ਹੁਣ ਇਹਦੇ ਤੋਂ ਬਚਣ ਲਈ ਤਿੰਨ ਤਰੀਕੇ ਅਪਣਾਏ ਜਾ ਸਕਦੇ ਹੈ। ਇੱਕ ਤਾਂ ਫਲੂ ਵੈਕਸੀਨ। ਫਲੂ ਵੈਕਸੀਨ ਸਰਕਾਰ ਵੱਲੋਂ ਨਹੀਂ ਲਗਾਈ ਜਾਂਦੀ, ਬਾਕੀ ਸਾਰੀਆਂ ਵੈਕਸੀਨ ਸਰਕਾਰ ਵੱਲੋਂ ਸਰਕਾਰੀ ਹਸਪਤਾਲ ਵਿੱਚ ਫ੍ਰੀ ਲਗਾਈਆਂ ਜਾਂਦੀਆਂ, ਲੇਕਿਨ ਫਲੂ ਵੈਕਸੀਨ ਉਹ ਆਪਾਂ ਨੂੰ ਪ੍ਰਾਈਵੇਟ ਲਗਵਾਉਣੀ ਚਾਹੀਦੀ ਹੈ। ਇਹ ਸਭ ਨਾਲੋਂ ਵਧੀਆ ਤਰੀਕਾ ਹੈ ਫਲੂ ਤੋਂ ਬਚਣ ਦਾ। ਦੂਜਾ ਤਰੀਕਾ ਇਹ ਹੈ ਕਿ ਬੱਚਿਆਂ ਨੂੰ ਫਾਸਟ ਫੂਡ, ਜੰਕ ਫੂਡ ਤੋਂ ਬਚ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਜਦੋਂ ਬੱਚੇ ਫਾਸਟ ਫੂਡ ਜਾਂ ਜੰਕ ਫੂਡ ਖਾਂਦੇ ਹੈ ਤਾਂ ਉਹਦੇ ਨਾਲ ਇਮਿਊਨਿਟੀ ਘਟਦੀ ਹੈ, ਤੋਂ ਉਹ ਇਮਿਊਨਿਟੀ ਘਟਣ ਦੇ ਕਾਰਨ ਉਹ ਬਿਮਾਰ ਰਹਿਣ ਲੱਗ ਜਾਂਦੇ ਆ ਤੇ ਫਿਰ ਜਦੋਂ ਬੱਚਾ ਬਿਮਾਰ ਹੋਏਗਾ ਤੇ ਫਲੂ ਉਹਦੇ ਤੇ ਅਟੈਕ ਕਰਕੇ ਉਹਨੂੰ ਹੋਰ ਬਿਮਾਰ ਕਰ ਦਿੰਦਾ ਹੈ।
ਸਰ, ਇਸ ਕਿਵੇਂ ਲੱਛਣਾਂ ਤੋਂ ਪਤਾ ਲੱਗਦਾ ਹੈ ਇਸ ਬਿਮਾਰੀ ਤੋਂ? ਜਦੋਂ ਬੱਚਾ ਪੀੜਤ ਹੁੰਦਾ, ਕਿਵੇਂ ਪਤਾ ਲੱਗਦਾ ਹੈ ਜੀ? ਬੁਖਾਰ ਹੁੰਦਾ ਹੈ ਜਾਂ ਕਿਸ ਤਰ੍ਹਾਂ ਦਾ ਹੁੰਦਾ ਹੈ ਜੀ?
ਇਹਦੇ ਵਿੱਚ ਵਾਇਰਸ ਵਿੱਚ ਇਹ ਹੁੰਦਾ ਹੈ ਕਿ ਸਰੀਰ ਦੇ ਸਾਰੇ ਸਿਸਟਮ ਇਨਵੋਲਵ ਹੋ ਜਾਂਦੇ, ਖਾਂਸੀ ਹੋਏਗੀ, ਉਲਟੀਆਂ ਲੱਗ ਜਾਣਗੀਆਂ, ਪੋਟੀਆਂ ਲੱਗਣਗੀਆਂ, ਬੁਖਾਰ ਤੇਜ਼ ਹੋ ਜਾਏਗਾ, ਬੱਚਾ ਖਾਣਾ ਪੀਣਾ ਛੱਡ ਦੇਗਾ। ਅਦਰਵਾਈਜ਼ ਡਾਕਟਰੀ ਹਿਸਾਬ ਨਾਲ ਇਹਨਾਂ ਦਿਨਾਂ ਦੇ ਵਿੱਚ ਜਾਂ ਬਰਸਾਤ ਦੇ ਦਿਨਾਂ ਵਿੱਚ ਵਾਇਰਸ ਦਾ ਪ੍ਰਕੋਪ ਜ਼ਿਆਦਾ ਹੁੰਦਾ ਹੈ।
ਜੀ ਸਰ, ਪਹਿਲੇ ਲੱਛਣ ਕਿਹੜੇ ਹੁੰਦੇ ਆ ਜੀ ਇਹਦੇ ਤੋਂ?
ਇੱਕ ਬੱਚਾ ਇੱਕਦਮ ਤੇਜ਼ ਖਾਂਸੀ ਜਾਂ ਤੇਜ਼ ਬੁਖਾਰ ਨਾਲ ਸ਼ੁਰੂ ਹੁੰਦਾ ਹੈ।
ਖਾਂਸੀ ਤੋਂ ਸ਼ੁਰੂ ਹੁੰਦਾ ਜੀ? ਜੀ।
ਕੋਈ ਆਮ ਬੈਕਟੀਰੀਆ ਵਿੱਚ ਪਹਿਲੇ ਦਿਨ ਥੋੜਾ ਬੁਖਾਰ ਹੋਏਗਾ, ਅਗਲੇ ਦਿਨ ਤੇਜ਼, ਉਸ ਤੋਂ ਅਗਲੇ ਦਿਨ ਹੋਰ ਤੇਜ਼ ਹੋਏਗਾ। ਵਾਇਰਸ ਵਿੱਚ ਉਲਟਾ ਹੁੰਦਾ ਹੈ ਕਿ ਪਹਿਲੇ ਦਿਨ ਹੀ ਤੇਜ਼ ਬੁਖਾਰ ਹੋਏਗਾ, ਅਗਲੇ ਦਿਨ ਥੋੜਾ ਘਟ ਜਾਏਗਾ, ਤੀਜੇ ਦਿਨ ਜਾਂ ਚੌਥੇ ਦਿਨ ਤੱਕ ਬੁਖਾਰ ਉਤਰਨਾ ਸ਼ੁਰੂ ਹੋ ਜਾਂਦਾ।
ਸਰ, ਲੋਕਾਂ ਨੂੰ ਹੋਰ ਸੁਝਾਅ ਕੀ ਹੈ ਕਿ ਸਰਕਾਰ ਵੱਲੋਂ ਕੋਈ ਸਕੀਮਾਂ ਹੈ, ਉਹਦਾ ਲਾਭ ਲੈ ਸਕਦੇ ਆ?
ਸਾਡੇ ਹਸਪਤਾਲ ਵਿੱਚ ਪਿਛਲੇ 6 ਮਹੀਨਿਆਂ ਤੋਂ ਆਯੁਸ਼ਮਾਨ ਕਾਰਡ ਦੇ ਵਿੱਚ ਬੱਚਿਆਂ ਦਾ, ਨਵੇਂ ਜੰਮੇ ਬੱਚਿਆਂ ਦਾ ਅਤੇ ਵੱਡੇ ਬੱਚਿਆਂ ਦਾ ਇਲਾਜ ਬਿਲਕੁਲ ਫ੍ਰੀ ਕੀਤਾ ਜਾਂਦਾ ਹੈ। ਤਾਂ ਮੇਰੀ ਸਾਰੇ ਫਿਰੋਜ਼ਪੁਰ ਇਲਾਕਾ ਵਾਸੀਆਂ ਨੂੰ ਬੇਨਤੀ ਇਹ ਹੈ ਕਿ ਇਹ ਨਾ ਉਡੀਕਣ ਕਿ ਬੱਚਾ ਬਿਮਾਰ ਹੋਏਗਾ ਤੇ ਫਿਰ ਅਸੀਂ ਆਯੁਸ਼ਮਾਨ ਕਾਰਡ ਬਣਾਵਾਂਗੇ। ਆਯੁਸ਼ਮਾਨ ਕਾਰਡ ਦੀ ਐਡੀ ਵਧੀਆ ਫੈਸਿਲਿਟੀ ਸਰਕਾਰ ਨੇ ਦਿੱਤੀ ਹੋਈ ਹੈ, 5 ਲੱਖ ਤੱਕ ਦਾ ਟ੍ਰੀਟਮੈਂਟ ਬਿਲਕੁਲ ਫ੍ਰੀ ਦਿੱਤਾ ਜਾਂਦਾ ਹੈ। ਤਾਂ ਉਹਨਾਂ ਨੂੰ ਆਪਣਾ ਆਯੁਸ਼ਮਾਨ ਕਾਰਡ ਪਹਿਲਾਂ ਹੀ ਬਣਵਾ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਰੱਬ ਨਾ ਕਰੇ ਕਿਸੇ ਦਾ ਬੱਚਾ ਬਿਮਾਰ ਹੋ ਜਾਂਦਾ ਹੈ ਤਾਂ ਫਿਰ ਉਹ ਕਿਸੇ ਟਾਈਮ ਵੀ 24 ਘੰਟੇ ਸਾਡਾ ਹਸਪਤਾਲ ਸੇਵਾ ਲਈ ਹਾਜ਼ਰ ਹੈ। ਜਦੋਂ ਮਰਜ਼ੀ ਆ ਕੇ ਬੱਚਾ ਦਾਖਲ ਕਰਾ ਕੇ ਬਿਲਕੁਲ ਫ੍ਰੀ ਟ੍ਰੀਟਮੈਂਟ ਹੋਏਗਾ, ਇੱਕ ਪੈਸਾ ਵੀ ਨਹੀਂ ਲਿਆ ਜਾਊਗਾ।
ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਨੀਲ ਗਰਗ ਦੇ ਵੱਲੋਂ ਭਾਜਪਾ ਦੇ ਉੱਤੇ ਇੱਕ ਵਾਰ ਫੇਰ ਤੋਂ ਵਾਰ ਕੀਤਾ ਗਿਆ ਹੈ। ਮਨੋਹਰ ਲਾਲ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਜਿਸ ਨੇ ਸਿਆਸਤ ਗਰਮਾ ਦਿੱਤੀ ਹੈ। ਡਿਪੋਰਟ ਹੋਏ ਨੌਜਵਾਨਾਂ ਦੇ ਬਾਰੇ ਜੋ ਸ਼ਬਦਾਵਲੀ ਮਨੋਹਰ ਲਾਲ ਦੇ ਵੱਲੋਂ, ਸਾਬਕਾ ਮੁੱਖ ਮੰਤਰੀ ਨੇ ਹਰਿਆਣਾ ਦੇ, ਉਹਨਾਂ ਦੇ ਵੱਲੋਂ ਜੋ ਸ਼ਬਦਾਵਲੀ ਵਰਤੀ ਗਈ ਹੈ ਉਸ ਨੂੰ ਲੈ ਕੇ ਮਾਹੌਲ ਜਿਹੜਾ ਭਖਦਾ ਨਜ਼ਰ ਆਇਆ। ਤਾਂ ਜਵਾਬ ਜਿਹੜਾ ਆ ਨੀਲ ਗਰਗ ਨੇ ਦਿੱਤਾ, ਸੁਣਦੇ ਕੀ ਕਹਿਣਾ ਸੀ।
ਬੀਜੇਪੀ ਦੇ ਕੇਂਦਰੀ ਵਜ਼ੀਰ ਮਨੋਹਰ ਲਾਲ ਖੱਟੜ ਦੁਆਰਾ ਜੋ ਅਮਰੀਕਾ ਤੋਂ ਡਿਪੋਰਟ ਹੋ ਕੇ ਨੌਜਵਾਨ ਆਏ ਨੇ, ਉਹਨਾਂ ਦੇ ਪ੍ਰਤੀ ਜਿਹੜੀ ਸ਼ਬਦਾਵਲੀ ਵਰਤੀ ਗਈ ਹੈ, ਆਮ ਆਦਮੀ ਪਾਰਟੀ ਉਸ ਦੀ ਬਿਲਕੁਲ ਨਿੰਦਾ ਕਰਦੀ ਹੈ। ਅਸੀਂ ਇਹ ਸਮਝਦੇ ਹਾਂ ਕਿ ਉਹਨਾਂ ਦਾ ਇਹ ਜਿਹੜਾ ਬਿਆਨ ਹੈ ਉਹ ਗੈਰ ਜ਼ਿੰਮੇਵਾਰੀ ਵਾਲਾ ਤੇ ਗੈਰ ਸੰਵੇਦਨਸ਼ੀਲ ਹੈਗਾ।
ਇਕੱਲਾ ਇਹਨਾਂ ਦੇ ਖਿਲਾਫ ਹੀ ਨਹੀਂ, ਬਲਕਿ ਬੀਜੇਪੀ ਦੇ ਲੀਡਰ ਸਮੇਂ-ਸਮੇਂ ਤੇ ਮਹਿਲਾਵਾਂ ਦੇ ਪ੍ਰਤੀ ਵੀ, ਕਿਸਾਨਾਂ ਦੇ ਪ੍ਰਤੀ ਵੀ, ਵਪਾਰੀਆਂ ਦੇ ਪ੍ਰਤੀ ਵੀ ਇਹੋ ਜਿਹੇ ਗੈਰ ਜ਼ਿੰਮੇਵਾਰ ਬਿਆਨ ਜਿਹੜੇ ਆ ਉਹ ਲਗਾਤਾਰ ਦਿੰਦੇ ਰਹੇ ਆ। ਇੱਕ ਪਲ ਲਈ ਮੰਨ ਵੀ ਲੈਂਦੇ ਆ ਕਿ ਜੋ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਡੰਕੀ ਰੂਟ ਲਗਾ ਕੇ ਨੌਜਵਾਨ ਗਏ ਸੀ, ਉਹ ਅਪਰਾਧੀ ਉਹਨਾਂ ਲਈ ਹੋ ਸਕਦੇ ਆ, ਉਹ ਹਿੰਦੁਸਤਾਨ ਦੇ ਤਾਂ ਨਾਗਰਿਕ ਹੀ ਹੈ ਨਾ, ਉਹਨਾਂ ਨੇ ਇੱਥੋਂ ਦੀ ਨਾਗਰਿਕਤਾ ਤਾਂ ਨਹੀਂ ਛੱਡੀ। ਨੈਚੁਰਲੀ ਹੈ, ਅਮਰੀਕਾ ਦਾ ਲਾਅ ਹੋਏਗਾ, ਉਹਨਾਂ ਨੇ ਵਾਪਸ ਭੇਜੇ। ਪਰ ਸਭ ਤੋਂ ਵੱਡਾ ਮੁੱਦਾ ਤਾਂ ਇਹ ਹੈਗਾ ਜਿਸ ਦੇ ਉੱਤੇ ਸੰਜੀਦਾ ਬਹਿਸ ਹੋਣੀ ਚਾਹੀਦੀ ਹੈ, ਇਹ ਦੇਖਣਾ ਚਾਹੀਦਾ ਹੈ, ਇਹ ਨੈਸ਼ਨਲ ਮੁੱਦਾ ਹੈ, ਕਿਉਂਕਿ ਇਹ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਜਾਣ ਵਾਲੇ ਲੋਕ ਇਕੱਲੇ ਕਿਸੇ ਇੱਕ ਸੂਬੇ ਦੇ ਨਹੀਂ ਹੈ, ਉਸ ਦੇ ਵਿੱਚ ਗੁਜਰਾਤ ਦੇ ਵੀ ਹੈ, ਉਸ ਦੇ ਵਿੱਚ ਹਰਿਆਣੇ ਦੇ ਵੀ ਹੈ, ਉਸ ਦੇ ਵਿੱਚ ਮਹਾਰਾਸ਼ਟਰ ਦੇ ਵੀ ਹੈ, ਉਸ ਦੇ ਵਿੱਚ ਯੂਪੀ ਦੇ ਵੀ ਹੈਗੀ ਹੈ। ਜੇਕਰ ਸਾਰੇ ਮੁਲਕ ਦੇ ਵਿੱਚੋਂ ਲੋਕ ਉੱਥੇ ਜਾ ਰਹੇ ਨੇ ਤਾਂ ਐਸਾ ਕੀ ਕਾਰਨ ਹੈ ਕਿ ਇਹ ਨੌਜਵਾਨ ਹਿੰਦੁਸਤਾਨ ਨੂੰ ਛੱਡ ਕੇ ਉਹ ਅਮਰੀਕਾ ਜਾ ਰਹੇ ਨੇ? ਇੱਕ ਸਪਸ਼ਟ ਤੌਰ ਤੇ ਨਜ਼ਰ ਆਉਂਦਾ ਹੈ ਕਿ ਮੋਦੀ ਸਾਹਿਬ ਦੀ ਜਦੋਂ ਸਰਕਾਰ ਬਣੀ ਸੀ, ਉਦੋਂ ਉਹਨਾਂ ਨੇ ਕਿਹਾ ਸੀ ਕਿ ਮੈਂ ਹਰ ਸਾਲ 2 ਕਰੋੜ ਨੌਜਵਾਨਾਂ ਨੂੰ ਨੌਕਰੀ ਦਿਆਂਗਾ। 11 ਸਾਲ ਸਰਕਾਰ ਬਣੀ ਨੂੰ ਹੋ ਗਏ, ਹੁਣ ਤੱਕ ਤੇ 22 ਕਰੋੜ ਨੌਜਵਾਨਾਂ ਨੂੰ ਜੇ ਨੌਕਰੀਆਂ ਦਿੱਤੀਆਂ ਹੁੰਦੀਆਂ ਤਾਂ ਕੀ ਇਹ ਲੋਕ ਆਪਣਾ ਘਰ-ਬਾਰ ਵੇਚ ਵੱਟ ਕੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਜਾਂਦੇ? ਔਰ ਉਸ ਤੋਂ ਵੀ ਵੱਡੀ ਹੱਦ ਹੈਗੀ ਹੈ, ਮੋਦੀ ਸਾਹਿਬ ਕਹਿੰਦੇ ਸੀ ਮੇਕ ਇੰਡੀਆ, ਯਾਨੀ ਕਿ ਇੱਥੇ ਮੈਨੂਫੈਕਚਰਿੰਗ ਜਿਹੜਾ ਸੈਕਟਰ ਗਰੋ ਕਰੇਗਾ। ਮੈਨੂਫੈਕਚਰਿੰਗ ਸੈਕਟਰ ਤੇ ਡੀਗਰੋ ਕਰ ਗਿਆ, ਨੌਕਰੀਆਂ ਨਵੀਆਂ ਪੈਦਾ ਹੋਣ ਦੀ ਬਜਾਏ ਨੌਕਰੀਆਂ ਤੇ ਘਟ ਗਈਆਂ, ਬੇਰੁਜ਼ਗਾਰੀ ਵੱਧ ਗਈ, ਇਸ ਕਰਕੇ ਇਹ ਲੋਕ ਉੱਥੇ ਗਏ ਨੇ। ਸੋ ਮੈਂ ਖੱਟੜ ਸਾਹਿਬ ਨੂੰ ਦੱਸਣਾ ਚਾਹੁੰਦਾ, ਜਾਣੀ ਕਿ ਇਦਾਂ ਦੀ ਸ਼ਬਦਾਵਲੀ ਤੁਸੀਂ ਨਾ ਵਰਤੋ। ਜੇ ਇਹ ਨੌਜਵਾਨ ਬਾਹਰ ਗਏ ਨੇ ਤਾਂ ਤੁਹਾਡੀ ਵਜ੍ਹਾ ਦੇ ਨਾਲ ਹੀ ਗਏ ਹੈਗੇ ਆ। ਔਰ ਦੂਸਰੀ ਗੱਲ ਮੈਂ ਇੱਕ ਚੀਜ਼ ਹੋਰ ਦੱਸਦਾ ਹੈਗਾ, ਜੋ ਜਿਸ ਤਰੀਕੇ ਦੇ ਨਾਲ ਉਹਨਾਂ ਨੌਜਵਾਨਾਂ ਨੂੰ ਬਾਹਰੋਂ ਸਾਡੇ ਮੁਲਕ ਦੇ ਵਿੱਚ ਭੇਜਿਆ ਗਿਆ ਹੈਗਾ, ਉਹ ਅਕਸੈਪਟੇਬਲ ਨਹੀਂ ਹੈ। ਤੁਹਾਡੀ ਸਰਕਾਰ ਹੀ ਕਹਿੰਦੀ ਹੈ ਕਿ ਅਸੀਂ ਵਿਸ਼ਵ ਗੁਰੂ ਹਾਂ, ਤੁਹਾਡੀ ਸਰਕਾਰ ਹੀ ਕਹਿੰਦੀ ਹੈ ਕਿ ਅਸੀਂ ਜਿਹੜਾ ਹਿੰਦੁਸਤਾਨ ਦਾ ਡੰਕਾ ਪੂਰੀ ਦੁਨੀਆ 'ਚ ਵੱਜ ਰਿਹਾ ਹੈ, ਤੁਹਾਡੀ ਸਰਕਾਰ ਹੀ ਕਹਿੰਦੀ ਹੈ ਅਸੀਂ ਮੁਲਕ ਦਾ ਜਿਹੜਾ ਸਿਰ ਝੁਕਣ ਨਹੀਂ ਦੇਵਾਂਗੇ। ਤੇ ਜਦੋਂ ਨੌਜਵਾਨਾਂ ਦੀਆਂ ਹੱਥਾਂ 'ਚ ਹੱਥ ਕੜੀਆਂ, ਪੈਰਾਂ 'ਚ ਬੇੜੀਆਂ ਪਾ ਕੇ ਉਹ ਵਾਪਸ ਆਉਂਦੇ ਹੈ, ਤਾਂ ਕੀ ਇਹਦੇ ਨਾਲ ਤੁਹਾਡਾ ਸਿਰ ਸ਼ਰਮ ਦੇ ਨਾਲ ਨਹੀਂ ਝੁਕਦਾ? ਕੰਬੋਡੀਆ ਵਰਗਾ ਛੋਟਾ ਜਿਹਾ ਮੁਲਕ ਜਿਹੜਾ ਹੈਗਾ, ਉਹ ਜਦੋਂ ਇਹ ਕਹਿ ਸਕਦਾ ਹੈ ਕਿ ਠੀਕ ਹੈ, ਸਾਡੇ ਨਾਗਰਿਕ ਗੈਰ ਕਾਨੂੰਨੀ ਢੰਗ ਨਾਲ ਤੁਹਾਡੇ ਉੱਥੇ ਗਏ ਨੇ, ਅਸੀਂ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ, ਪਰ ਆਪਣੇ ਜਹਾਜ਼ ਤੇ ਲੈ ਕੇ ਆਵਾਂਗੇ, ਤੁਸੀਂ ਤਾਂ ਇਹ ਵੀ ਨਹੀਂ ਕਰ ਸਕੇ। ਪਰ ਹੱਦ ਤਾਂ ਉਦੋਂ ਹੋ ਗਈ ਜਦੋਂ ਇਹ ਨੌਜਵਾਨ ਇੱਥੇ ਵਾਪਸ ਆਏ ਆ, ਤੁਹਾਡੇ ਹਰਿਆਣਾ ਦੀ ਤੁਹਾਡੀ ਹੀ ਸਰਕਾਰ ਹੈ ਜਿਹੜੀ ਉਹਨਾਂ ਨੂੰ ਕੈਦੀਆਂ ਵਾਲੀਆਂ ਬੱਸਾਂ ਦੇ ਵਿੱਚ ਲੈ ਕੇ ਜਾਂਦੀ ਹੈ। ਸੋ ਅਸੀਂ ਇਸ ਚੀਜ਼ ਨੂੰ, ਡੰਕੀ ਰੂਟ ਨੂੰ ਪ੍ਰਮੋਟ ਨਹੀਂ ਕਰਦੇ। ਜੋ ਲੋਕ ਗੈਰ ਕਾਨੂੰਨੀ ਢੰਗ ਨਾਲ ਉੱਥੇ ਜਾਂਦੇ, ਅਸੀਂ ਇਸ ਚੀਜ਼ ਦੇ ਹਮਾਇਤੀ ਨਹੀਂ ਹੈਗੇ ਆ। ਪਰ ਇੱਕ ਗੱਲ ਜ਼ਰੂਰ ਹੈ, ਜਿਹੜੀ ਤੁਹਾਡੀ ਸ਼ਬਦਾਵਲੀ ਹੈ ਉਹ ਕੋਈ ਬਹੁਤੀ ਵਧੀਆ ਨਹੀਂ, ਵਜ਼ੀਰ ਪੱਧਰ ਦੀ ਨਹੀਂ ਹੈਗੀ ਹੈ। ਇਹ ਗੈਰ ਜ਼ਿੰਮੇਵਾਰੀ ਵਾਲਾ ਬਿਆਨ ਹੈ। ਤੁਹਾਨੂੰ ਇਹ ਬਿਆਨ ਫੌਰੀ ਤੌਰ ਤੇ ਵਾਪਸ ਲੈਣਾ ਚਾਹੀਦਾ ਔਰ ਹਿੰਦੁਸਤਾਨ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਤੇ ਉਧਰ ਪਿੰਡ ਕਲੋੜ ਵਿਖੇ ਗਿਆਨੀ ਦਿੱਤ ਸਿੰਘ ਲਾਇਬ੍ਰੇਰੀ ਦਾ ਅੱਜ ਉਦਘਾਟਨ ਕੀਤਾ ਗਿਆ ਹੈ। ਬੜੇ ਲੰਮੇ ਸਮੇਂ ਤੋਂ ਹੀ ਇਸ ਦੇ ਨਿਰਮਾਣ ਕਾਰਜ ਰੁਕੇ ਹੋਏ ਸੀ, ਜਿਹੜੇ ਕਿ ਅੱਜ ਪੂਰੇ ਹੋ ਚੁੱਕੇ ਨੇ।
ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਬਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਦੇ ਵੱਲੋਂ ਅੱਜ ਉਦਘਾਟਨ ਕੀਤਾ ਗਿਆ ਤੇ ਇਸ ਮੌਕੇ ਤੇ ਗੱਲਬਾਤ ਕਰਦਿਆਂ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਕਿਹਾ ਕਿ ਲੰਮੇ ਸਮੇਂ ਤੋਂ ਹੀ ਪਿੰਡ ਕਲੋੜ ਦੇ ਵਿੱਚ ਗਿਆਨੀ ਦਿੱਤ ਸਿੰਘ ਲਾਇਬ੍ਰੇਰੀ ਦਾ ਕੰਮ ਚੱਲ ਰਿਹਾ ਸੀ, ਪਰ ਉਹ ਮੁਕੰਮਲ ਹੋਣ ਤੇ ਨਹੀਂ ਆ ਰਿਹਾ ਸੀ, ਤਾਂ ਲਗਾਤਾਰ ਰੁਕਿਆ ਹੋਇਆ ਕੰਮ ਸੀ। ਇਲਾਕਾ ਵਾਸੀਆਂ ਦੀ, ਪਿੰਡ ਵਾਸੀਆਂ ਦੀ ਮੰਗ ਸੀ ਕਿ ਜਲਦ ਤੋਂ ਜਲਦ ਇਸ ਲਾਇਬ੍ਰੇਰੀ ਨੂੰ ਜਿਹੜਾ ਲੋਕਾਂ ਦੇ ਸਪੁਰਦ ਕੀਤਾ ਜਾਣਾ ਚਾਹੀਦਾ। ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉਪਰਾਲਿਆਂ ਸਦਕਾ ਲਾਇਬ੍ਰੇਰੀ ਦਾ ਕੰਮ ਪੂਰਾ ਹੋਇਆ ਤੇ ਅੱਜ ਉਦਘਾਟਨ ਕਰ ਦਿੱਤਾ ਗਿਆ ਹੈ ਤੇ ਇਸ ਮੌਕੇ ਦੇ ਉੱਤੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਪਹੁੰਚੇ ਨੇ, ਸੁਣਦੇ ਹਾਂ ਹੋਰ ਕੀ ਕੁਝ ਕਿਹਾ।
ਬਹੁਤ ਦੇਰ ਤੋਂ ਕੰਮ ਇੱਕ ਅਟਕਿਆ ਹੋਇਆ ਸੀ ਕਲੌੜ ਦੇ ਵਿੱਚ ਲਾਇਬ੍ਰੇਰੀ ਦਾ, ਗਿਆਨੀ ਦਿੱਤ ਸਿੰਘ ਜੀ ਦੀ ਯਾਦ 'ਚ ਜਿਹੜੀ ਲਾਇਬ੍ਰੇਰੀ ਬਣਾਉਣੀ ਸੀ, ਕਿਉਂਕਿ ਇਸੇ ਪਿੰਡ ਤੋਂ ਜੰਮਪਲ ਸੀਗੇ ਤੇ ਸਾਡੇ ਲਈ ਵੀ ਬਹੁਤ ਮਾਣ ਦੀ ਗੱਲ ਹੈ ਕਿ ਉਹਨਾਂ ਦੇ ਲਈ ਇੱਕ ਲਾਇਬ੍ਰੇਰੀ ਜਿਹੜੀ ਹੈ ਬਣਾਈ ਗਈ ਆ। ਤਕਰੀਬਨ 20 ਲੱਖ ਰੁਪਏ ਦੀ ਲਾਗਤ ਲੱਗ ਚੁੱਕੀ ਹੈ ਤੇ ਹੋਰ ਜਿਹੜਾ ਪੈਸਾ ਲੱਗਣਾ ਹਜੇ ਬਾਕੀ ਹੈ ਤੇ ਕੁਛ ਹੁਣ ਆਇਆ ਕਿੰਨਾ ਜੀ, 10 ਕੁ ਲੱਖ ਰੁਪਇਆ ਹੋਰ ਚਾਰ ਦੀਵਾਰੀ ਦੇ ਲਈ ਜਿਹੜਾ ਆਇਆ, ਉਹ ਵੀ ਆਪਾਂ ਇਹਦੇ 'ਚ ਲਵਾ ਦਾਂਗੇ, ਠੀਕ ਹੈ। ਹੋਰ ਵੀ ਜਿਹੜਾ ਕੰਮ ਇੱਥੇ ਕਰਨ ਵਾਲਾ ਉਹ ਕਰਾਂਗੇ। ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਾਰਿਆਂ ਨੂੰ ਤੁਹਾਨੂੰ ਕਿ ਆਪਾਂ ਪਿੰਡ ਦੇ ਕੰਮ ਜਿਹੜੇ ਆ ਉਹ ਸਾਂਝੇ ਤੌਰ 'ਤੇ ਕਰੀਏ। ਪਿੰਡ ਦੇ ਵਿੱਚ ਦੇਖੋ, ਤੁਹਾਡੇ ਪਿੰਡ ਦੀ ਡਿਮਾਂਡ ਤੋਂ ਮੈਂ ਕਦੇ ਵੀ ਪਿੱਛੇ ਨਹੀਂ ਹਟਿਆ। ਇਸ ਕਲੌੜ ਦੇ ਜਿਹੜੀ ਵੀ ਡਿਮਾਂਡ ਹੋਈ ਆ, ਆਪਾਂ ਉਹਦੇ ਤੋਂ ਕਦੇ ਪਿੱਛੇ ਨਹੀਂ ਹਟੇ। ਜਿਹੜੇ ਵੀ ਪਿੰਡ ਦੇ ਕੰਮ ਆ, ਚਾਹੇ ਗਰਾਊਂਡ ਦਾ ਕੰਮ ਆ, ਚਾਹੇ ਹੋਰ ਵੀ ਕੰਮ ਆ, ਉਹ ਵੀ ਸਾਰੇ ਕਰਾਏ ਜਾਣਗੇ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਹੇਠ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਰਾ ਕੰਮ ਜਿਹੜਾ ਅਸੀਂ ਕਰ ਰਹੇ ਹਾਂ। ਸੋ ਅਸੀਂ ਚਾਹੁੰਦੇ ਹਾਂ ਕਿ ਪਿੰਡਾਂ ਦੇ ਵਿਕਾਸ ਜਿਹੜੇ ਆ ਉਹ ਸਾਂਝੇ ਤੌਰ 'ਤੇ ਕੀਤੇ ਜਾਣ, ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਵੇ ਤਾਂ ਕਿ ਪਿੰਡ ਦਾ ਜਿਹੜਾ ਉਹ ਭਲਾ ਹੋ ਸਕੇ। ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਮੁਬਾਰਕਬਾਦ ਦਿੰਦਾ ਗਿਆਨੀ ਦਿੱਤ ਸਿੰਘ ਜੀ ਦੀ ਲਾਇਬ੍ਰੇਰੀ 'ਤੇ ਬਣਨ 'ਤੇ, ਤੇ ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਭਾਈ ਬੱਚਿਆਂ ਨੂੰ ਪੜ੍ਹਾਈ ਵਾਲੇ ਪਾਸੇ ਤੋਂ ਤੋਰੀਏ, ਪੜ੍ਹਨ ਲਿਖਣ ਨਾਲ ਹੀ ਆਪਣਾ ਜ਼ਿੰਦਗੀ ਜਿਹੜੀ ਆ ਉਹ ਸੰਵਰ ਸਕਦੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਮੁਬਾਰਕਾਂ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਦੇ ਲਈ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।